ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੀ ਸੇਵਾ। ਬਾਬਾ ਜੀ ਦੀ ਸੇਵਾ ਵਿੱਚ ਦੋ ਸਾਲ ਬੀਤੇ। ਸਿਆਲ ਦਾ ਮੌਸਮ ਹੈ, ਰਾਤ ਨੂੰ ਗਿਆਰਾਂ ਦਾ ਟਾਈਮ ਹੈ ਤੇ ਬਾਬਾ ਜੀ ਆਰਾਮ ਕਰ ਰਹੇ ਹਨ। ਬਾਬਾ ਈਸ਼ਰ ਸਿੰਘ ਜੀ ਚਰਨਾਂ ਦੀ ਸੇਵਾ ਕਰ ਰਹੇ ਹਨ। ਸੇਵਾ ਕਰਦਿਆਂ ਕਰਦਿਆਂ ਫੁਰਨਾ ਬਣ ਗਿਆ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਪਦਮ ਸੀ, ਪਰ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਪਦਮ ਨਜ਼ਰ ਨਹੀਂ ਆਉਂਦਾ, ਕਿਉਂਕਿ ਸੌ ਸਾਖੀ ਵਿੱਚ ਬਾਬਾ ਜੀ ਦਾ ਨਾਮ ਪਹਿਲੇ ਆਉਂਦਾ ਹੈ। ਨੰਦ ਸਿੰਘ ਗਰਜਾ ਸਿੰਘ ਆਦਿ ਜਿਨ ਲਾਜ ਪੰਥ ਦੀ ਸਾਜੀ। ਭਾਵ ਆਦਿ ਉਸ ਨੂੰ ਕਿਹਾ ਜਾਂਦਾ ਹੈ ਜੋ ਸਾਰੇ ਮਹਾਂਪੁਰਖਾਂ ਦਾ ਸ਼੍ਰੋਮਣੀ ਹੋਵੇ, ਜਿਸ ਦੇ ਹੱਥ ਵਿੱਚ ਵਾਗਡੋਰ ਹੋਵੇ। ਦੂਜਾ ਅਵਤਾਰ ਦੀਆਂ ਭੁਜਾਂ ਵੀ ਵੱਡੀਆਂ ਹੁੰਦੀਆਂ ਹਨ। ਜਦੋਂ ਇਹ ਫੁਰਨਾ ਬਣਿਆ ਤਾਂ ਕੀ ਤੱਕਿਆ, ਕਮਰੇ ਵਿੱਚ ਪ੍ਰਕਾਸ਼ ਹੋ ਗਿਆ। ਇਹ ਦੇਖ ਕੇ ਹੈਰਾਨ ਹੋਏ, ਲੈਂਪ ਦੂਰ ਰੱਖਿਆ ਹੈ, ਗੈਸ ਕੋਈ ਜਗਦਾ ਨਹੀਂ, ਇਹ ਰੋਸ਼ਨੀ ਕਿੱਥੋਂ ਆ ਗਈ? ਉੱਠ ਕੇ ਬਾਹਰ ਦੇਖਿਆ, ਅੰਦਰੋਂ ਤੱਕਿਆ ਕਿ ਇਹ ਚਾਨਣ ਕਿਸ ਤਰ੍ਹਾਂ ਹੋਇਆ। ਇਹ ਪਤਾ ਲੈਣਾ ਵੀ ਜ਼ਰੂਰੀ ਸੀ, ਕਿਉਂਕਿ ਹਜ਼ੂਰੀ ਸੇਵਾ ਵਿੱਚ ਉਸ ਟਾਈਮ ਇਕੱਲੇ ਸਨ। ਬਾਕੀ ਹਜ਼ੂਰੀਏ ਕਿਸੇ ਕਾਰਨ ਬਾਹਰ ਬਾਬਾ ਜੀ ਨੇ ਕੱਢ ਦਿੱਤੇ ਸਨ। ਇਸ ਕਾਰਨ ਜ਼ਿੰਮੇਵਾਰੀ ਆਪਣੇ ਤੇ ਸੀ ਅਤੇ ਡਰ ਵੀ ਸੀ, ਬਿਨਾਂ ਇਜਾਜ਼ਤ ਕੌਣ ਆ ਗਿਆ ਹੈ। ਜਦੋਂ ਕੁਝ ਸਮਝ ਨਾ ਆਈ ਤਾਂ ਫਿਰ ਚਰਨਾਂ ਦੀ ਸੇਵਾ ਵਿੱਚ ਹਾਜ਼ਰ ਹੋਏ। ਕੀ ਦੇਖਿਆ, ਇਹ ਰੋਸ਼ਨੀ ਬਾਬਾ ਜੀ ਦੇ ਚਰਨਾਂ ਵਿੱਚੋਂ ਆ ਰਹੀ ਹੈ। ਨਾਲ ਹੀ ਕੁਝ ਹੋਰ ਦੇਖਿਆ ਕਿ ਇੱਕ ਚਰਨ ਦੀ ਤਾਂ ਅਸੀਂ ਸੇਵਾ ਕਰਦੇ ਹਾਂ, ਦੂਸਰਾ ਚਰਨ ਵੀ ਹਿਲਦਾ ਹੈ, ਜਿਵੇਂ ਕੋਈ ਹੋਰ ਗੁਪਤ ਸੇਵਾ ਕਰ ਰਿਹਾ ਹੋਵੇ। ਇਹ ਤੱਕ ਕੇ ਹੈਰਾਨ ਹੋਏ, ਇਹ ਕੀ ਕੌਤਕ ਹੈ, ਇਸ ਦੀ ਸਮਝ ਨਾ ਆਈ। ਇਹ ਸੋਚਾਂ ਵਿੱਚ ਸਵਾ ਬਾਰਾਂ ਦਾ ਟਾਈਮ ਹੋ ਗਿਆ। ਬਾਬਾ ਜੀ ਆਸਣ ਤੋਂ ਉੱਠੇ, ਦਾਤਨ ਕੁਰਲਾ ਕਰ ਇਸ਼ਨਾਨ ਕੀਤਾ ਅਤੇ ਨਿਤਨੇਮ ਵਿੱਚ ਜੁੜ ਗਏ। ਪਰ ਇਹ ਫੁਰਨਾ ਬਣਿਆ ਰਿਹਾ ਕਿ ਦੂਜਾ ਚਰਨ ਕਿਉਂ ਹਿਲਦਾ ਸੀ। ਦੂਸਰੇ ਦਿਨ ਬਾਬਾ ਜੀ ਆਥਣ ਦਾ ਟਾਈਮ ਇਸ਼ਨਾਨ ਕਰ ਬਸਤਰ ਪਹਿਨ ਦੀਵਾਨ ਵਿੱਚ ਜਾਣ ਲੱਗੇ। ਭਾਈ ਸਾਹਿਬ ਭਾਈ ਸੁੰਦਰ ਸਿੰਘ ਜੀ ਅੰਮ੍ਰਿਤਸਰ ਵਾਲਿਆਂ ਦੀ ਬੇਨਤੀ ਪਹਿਰੇਦਾਰ ਨੇ ਕੀਤੀ। ਹਜ਼ੂਰ ਨੇ ਅੰਦਰ ਬੁਲਾ ਲਿਆ। ਭਾਈ ਸਾਹਿਬ ਨੇ ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕਿਆ। ਹਜ਼ੂਰ ਨੇ ਸੁੱਖ ਆਨੰਦ ਪੁੱਛੀ ਤੇ ਬਚਨ ਚਲਦਿਆਂ ਚਲਦਿਆਂ ਹਜ਼ੂਰ ਨੇ ਕਿਹਾ, ਸੁੰਦਰ ਸਿੰਘ, ਗ੍ਰੰਥਾਂ ਵਿੱਚ ਲਿਖਿਆ ਹੈ ਕਿ ਅਵਤਾਰ ਦੀਆਂ ਆਮ ਲੋਕਾਂ ਨਾਲੋਂ ਭੁਜਾਂ ਲੰਬੀਆਂ ਹੁੰਦੀਆਂ ਹਨ ਤੇ ਹੱਥਾਂ ਦੀਆਂ ਉਂਗਲਾਂ ਦੀਆਂ ਗੰਢਾਂ ਵੀ ਨਹੀਂ ਹੁੰਦੀਆਂ ਤੇ ਚਿਹਰੇ ਤੇ ਪ੍ਰਕਾਸ਼ ਵੀ ਹੁੰਦਾ ਹੈ। ਅੱਗੋਂ ਭਾਈ ਸਾਹਿਬ ਨੇ ਬੇਨਤੀ ਕੀਤੀ, ਪਾਤਸ਼ਾਹ, ਸੁਣਿਆ ਤਾਂ ਹੈ। ਫਿਰ ਹਜ਼ੂਰ ਨੇ ਕਿਹਾ, ਜੇ ਸਾਰਿਆਂ ਨੂੰ ਪ੍ਰਕਾਸ਼ ਦਿਸਦਾ ਹੋਵੇ, ਬਾਹਾਂ ਲੰਮੀਆਂ ਤੇ ਗੰਢਾਂ ਨਾ ਹੋਣ ਦੀਆਂ ਨਿਸ਼ਾਨੀਆਂ ਦਾ ਸਭ ਨੂੰ ਪਤਾ ਲੱਗ ਜਾਏ, ਤਾਂ ਲੋਕੀ ਉਹਨਾਂ ਨੂੰ ਕੁਰਾਹੀਆ ਤੇ ਝੱਲਾ ਕਿਉਂ ਕਹਿਣ ਤੇ ਵੱਟੇ ਕਿਉਂ ਮਾਰਨ ਅਤੇ ਨਿੰਦਿਆ ਕਿਉਂ ਕਰਨ? ਇਹ ਸੁਣ ਭਾਈ ਸਾਹਿਬ ਨੇ ਬੇਨਤੀ ਕੀਤੀ, ਪਾਤਸ਼ਾਹ, ਆਪ ਹੀ ਕਿਰਪਾ ਕਰੋ। ਪਾਸ ਹੀ ਈਸ਼ਰ ਸਿੰਘ ਜੀ ਵੀ ਖੜ੍ਹੇ ਹਨ। ਇਹ ਵੀ ਸੋਚਦੇ ਹਨ ਕਿ ਇਹ ਰਾਤ ਵਾਲਾ ਫੁਰਨਾ ਹੱਲ ਹੋਣ ਲੱਗਿਆ ਹੈ।
ਹਜ਼ੂਰ ਨੇ ਭਾਈ ਸੁੰਦਰ ਸਿੰਘ ਦੀ ਬੇਨਤੀ ਸੁਣ ਕੇ ਫੁਰਮਾਇਆ, ਸੁੰਦਰ ਸਿਆਂ, ਅਵਤਾਰ ਦੀਆਂ ਬਾਹਾਂ ਬੇਹਿਸਾਬੀਆਂ ਲੰਮੀਆਂ ਨਹੀਂ ਹੁੰਦੀਆਂ, ਬਾਹਾਂ ਵੱਡੀਆਂ ਇਉਂ ਹੁੰਦੀਆਂ ਹਨ ਕਿ ਕੁੱਲ ਬ੍ਰਹਮੰਡ ਤੇਤੀ ਕਰੋੜ ਦੇਵਤਾ ਪੂਜਾ ਕਰਦਾ ਹੈ, ਸਭ ਦੁਨੀਆਂ ਨੂੰ ਆਪਣੀਆਂ ਬਾਹਾਂ ਵਿੱਚ ਲਿਆ ਹੁੰਦਾ ਹੈ। ਭਾਈ ਨੰਦ ਲਾਲ ਜੀ, ਚੌਦਾਂ ਲੋਕ ਹੁਕਮ ਵਿੱਚ ਬੱਧੇ, ਮੂੰਹ ਨਾ ਕੋਈ ਮੋੜੇ, ਜੜ ਚੇਤਨ ਜੋ ਨਦਰੀ ਆਵਨ, ਧੂੜੀ ਤੇਰੀ ਲੋੜਨ। ਭਾਵ ਸਭ ਖੰਡ ਬ੍ਰਹਮੰਡ ਦੀ ਸੇਵਾ ਕਰਦਾ ਹੈ। ਦੂਜਾ ਦੇਖਣ ਵਿੱਚ ਉਂਗਲਾਂ ਲੋਕਾਂ ਦੀ ਤਰ੍ਹਾਂ ਹੀ ਨਜ਼ਰ ਆਉਂਦੀਆਂ ਹਨ, ਪਰ ਈਰਖਾ, ਬਖੀਲੀ, ਦ્વੈਤ ਰੂਪੀ ਗੰਢਾਂ ਨਹੀਂ ਹੁੰਦੀਆਂ। ਸਭ ਦੇ ਸਿਰ ਤੇ ਹੱਥ ਰੱਖਦੇ ਹਨ, ਉਹ ਨਿਰਵੈਰ ਹਨ, ਕਿਸੇ ਨਾਲ ਵੈਰ ਨਹੀਂ ਰੱਖਦੇ। ਇਹ ਕਹਿ ਬਾਬਾ ਜੀ ਨੇ ਦ੍ਰਿਸ਼ਟਾਂਤ ਦਿੱਤਾ, ਸੁੰਦਰ ਸਿਆਂ, ਗੁਰੂ ਨਾਨਕ ਦੇਵ ਜੀ ਦੀ ਫੋਟੋ ਦੇਖ, ਸੱਜੇ ਹੱਥ ਵਿੱਚ ਸਿਮਰਨਾ ਹੈ ਤੇ ਅੰਗੂਠੇ ਦੇ ਨਾਲ ਦੀ ਉਂਗਲਾਂ ਨਾਲ ਸਤਿਗੁਰੂ ਇਸ਼ਾਰਾ ਕਰ ਰਹੇ ਹਨ ਕਿ ਹੇ ਜੀਵ, ਇਹ ਸੱਜਾ ਚਰਨ ਫੜ ਲੈ, ਲੋਕ ਪਰਲੋਕ ਵਿੱਚ ਸੁਖੀ ਹੋਵੇਂਗਾ। ਖੱਬੇ ਚਰਨ ਦੀ ਦੇਵਤੇ ਪੂਜਾ ਕਰਦੇ ਹਨ ਤੇ ਸੱਜਾ ਚਰਨ ਮਾਤ ਲੋਕਾਂ ਦੇ ਜੀਵਾਂ ਦੇ ਵਾਸਤੇ ਹੈ। ਚਰਨਾਂ ਵਿੱਚ ਸਭ ਕੁਝ ਹੈ। ਇਹ ਬਚਨ ਭਾਈ ਸੁੰਦਰ ਸਿੰਘ ਜੀ ਨਾਲ ਕਰ ਰਹੇ ਹਨ, ਪਰ ਕੋਲ ਖੜ੍ਹੇ ਈਸ਼ਰ ਸਿੰਘ ਜੀ ਸੁਰਤੀ ਨਾਲ ਮਨ ਵਿੱਚ ਬਾਬਾ ਜੀ ਦੇ ਚਰਨ ਚੁੰਮ ਕੇ ਇਹ ਕਹਿ ਰਹੇ ਹਨ, ਪਾਤਸ਼ਾਹ, ਫੁਰਨਾ ਬਣਾਉਣ ਵਾਲਾ ਵੀ ਤੂੰ ਤੇ ਇਸ ਸੰਸੇ ਨੂੰ ਕੱਢਣ ਵਾਲਾ ਵੀ ਤੂੰ ਤੇ ਸਭ ਸ੍ਰਿਸ਼ਟੀ ਨੂੰ ਆਪਣੀਆਂ ਭੁਜਾਂ ਵਿੱਚ ਲੈ ਕੇ ਸੇਵਾ ਕਰਾਉਣ ਵਾਲਾ ਵੀ ਤੂੰ। ਜਿੱਧਰ ਦੇਖਾਂ ਤੂੰਹੀਓ ਤੂੰ, ਜਿਉ ਬਸਤਰ ਵਿੱਚ ਇੱਕੋ ਰੂੰ, ਜਿਤ ਵੱਲ ਵੇਖਾਂ ਤਿਤ ਵੱਲ ਮਾਹੀ, ਜਿਉ ਅਰਸ਼ਾਂ ਵਿੱਚ ਇੱਕੋ ਸ਼ਾਹੀ। ਬਾਬਾ ਜੀ ਨੇ ਸਭ ਬਿਹੰਗਮਾਂ ਦੀ ਪਰਖ ਕਰਕੇ ਈਸ਼ਰ ਸਿੰਘ ਜੀ ਨੂੰ ਮੁਖੀ ਕਰਨਾ। ਈਸ਼ਰ ਸਿੰਘ ਜੀ ਚੜ੍ਹਦੀ ਕਲਾ ਵਿੱਚ ਬੜੀ ਤੇਜ਼ ਰਫ਼ਤਾਰ ਨਾਲ ਸੇਵਾ ਕਰਦੇ ਹਨ। ਅੱਠਾਂ ਪਹਿਰਾਂ ਦੀਆਂ ਸੱਠ ਘੜੀਆਂ ਵਿੱਚੋਂ ਇੱਕ ਮਿੰਟ ਵੀ ਨਿਸਫਲ ਨਹੀਂ ਸਨ ਹੋਣ ਦਿੰਦੇ। ਮਰਦ ਉਹੀ ਹੈ ਜੋ ਸਮੇਂ ਦੀ ਕਦਰ ਕਰੇ, ਕੀਮਤੀ ਸਮਾਂ, ਕੀਮਤੀ ਸੁਆਸ ਜ਼ਾਇਆ ਨਾ ਕਰੇ। ਦੁਨੀਆ ਬਹੁਤ ਤੇਜ਼ ਚੱਲਦੀ ਹੈ, ਪਰ ਇਹ ਚੱਲਣ ਵਾਲੇ ਨੂੰ ਪਤਾ ਨਹੀਂ ਕਿ ਮੈਂ ਅੱਗੇ ਜਾ ਰਿਹਾ ਹਾਂ ਕਿ ਪਿੱਛੇ। ਤੁਰ ਕੇ ਜਾਣ ਵਾਲਾ ਛੇਤੀ ਨੂੰ ਮੁੱਖ ਰੱਖ ਕੇ ਟਾਂਗਾ ਲੱਭਦਾ ਹੈ, ਟਾਂਗੇ ਵਾਲਾ ਮੋਟਰ, ਮੋਟਰ ਵਾਲਾ ਕਾਰ, ਕਾਰ ਵਾਲਾ ਹਵਾਈ ਜਹਾਜ਼। ਪਰ ਛੇਤੀ ਕਿਸੇ ਨੂੰ ਵੀ ਨਹੀਂ ਲੱਭੀ। ਬਲਦ ਖੂਹ 'ਤੇ ਜੁਟਿਆ ਹੋਇਆ ਸਾਰਾ ਦਿਨ ਤੁਰਦਾ ਹੈ। ਮਾਲਕ ਸ਼ਾਮ ਨੂੰ ਜਦੋਂ ਖੋਲ੍ਹ ਕੇ ਖੋਪੇ ਲਾਹੁੰਦਾ ਹੈ ਤਾਂ ਉੱਥੇ ਹੀ ਖੜ੍ਹਾ ਹੁੰਦਾ ਹੈ। ਤਿਵੇਂ ਹੀ ਜੋ ਸਮਾਂ ਬੀਤ ਗਿਆ ਉਹ ਹੱਥ ਨਹੀਂ ਆਇਆ। ਇੱਕ ਵਾਰ ਸੰਤ ਸੁਜਾਨ ਸਿੰਘ ਜੀ ਬਾਬਾ ਜੀ ਪਾਸ ਆਏ, ਦੀਵਾਨ ਵਿੱਚ ਸ਼ਬਦ ਪੜ੍ਹਿਆ। ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਹਜ਼ੂਰ ਨੇ ਬੈਰਾਗਣ ਲਾਈ ਸੀ, ਬੈਰਾਗਣ ਰੱਖ ਦਿੱਤੀ ਤੇ ਕਿਹਾ, ਰਾਗੀ ਸਿਆਂ, ਸਾਨੂੰ ਵੀ ਦਿਖਾ ਕੀ ਮਹਿੰਗੇ ਮੁੱਲ ਲਿਆਂਦਾ ਹੈ। ਭਾਈ ਸਾਹਿਬ ਜੀ ਚੁੱਪ। ਹਜ਼ੂਰ ਨੇ ਫਿਰ ਕਿਹਾ, ਰਾਗੀ ਸਿਆਂ, ਸਾਨੂੰ ਵੀ ਕੁਝ ਨਮੂਨਾ ਦਿਖਾ ਕੀ ਲਿਆਂਦਾ ਹੈ।
ਕੁਝ ਸਮਝ ਆਈ ਤੇ ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਭੁੱਲ ਹੋ ਗਈ। ਇਹ ਕਹਿਣ ਤੇ ਹਜ਼ੂਰ ਨੇ ਕਿਹਾ, ਇੱਥੇ ਆ ਕੇ ਰੋਣਾ ਸੀ ਕਿ ਜਿਹੜਾ ਵਕਤ ਕੰਮਾਂ ਧੰਦਿਆਂ ਵਿੱਚ ਬਿਤਾਇਆ ਹੈ, ਉਹ ਐਵੇਂ ਨਿਸਫਲ ਬੀਤਿਆ ਹੈ। ਸਗੋਂ ਸਾਨੂੰ ਸੁਣਾਉਣ ਲੱਗਿਆ ਹੈ ਕਿ ਮਹਿੰਗੇ ਮੋਲ ਲਈ ਇੱਥੇ ਆ ਕੇ ਧਾਹਾਂ ਮਾਰਨੀਆਂ ਸਨ। ਪਲ ਪਲ ਗਈ ਏ ਵਿਹਾਏ, ਭਾਵ ਮੇਰੀ ਪਲ ਪਲ ਕਰਦਿਆਂ ਨਿਸਫਲ ਬੀਤ ਗਈ। ਸੋ ਪਿਆਰਿਓ, ਸਮਾਂ ਬੜਾ ਤੇਜ਼ ਰਫ਼ਤਾਰ ਨਾਲ ਚੱਲ ਰਿਹਾ ਹੈ। ਭੈ ਵਿੱਚ ਸੂਰਜ ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਭਾਵ ਚੰਦ ਸੂਰਜ ਵੀ ਕਰੋੜਾਂ ਕੋਹ ਸਮੇਂ ਦੀ ਭਾਲ ਵਾਸਤੇ ਰੋਜ਼ ਚੱਲ ਰਹੇ ਹਨ, ਪਰ ਉਹਨਾਂ ਨੂੰ ਵੀ ਬੀਤਿਆ ਸਮਾਂ ਨਹੀਂ ਮਿਲਿਆ। ਸੋ ਮਰਦ ਉਹ ਹੈ ਜੋ ਸਮੇਂ ਨੂੰ ਸਫਲਾ ਕਰਦਾ ਹੈ। ਭਾਈ ਨੰਦ ਲਾਲ ਜੀ। ਉਮਰ ਓਹਾਂ ਵਿੱਚ ਲੇਖੇ ਦੇ ਜੋ ਯਾਦ ਸਾਈਂ ਵਿੱਚ ਗੁਜ਼ਰੇ ਪੈਂਦੀ ਮੁਜਰੇ, ਨਹੀਂ ਤੇ ਸਾਨੂੰ ਹਾਸਲ ਕੀ ਹੈ ਇਸ ਵਿੱਚ ਨੀਲੇ ਹੁਜਰੇ ਸ਼ਾਮ ਤੇ ਫਜ਼ਰੇ। ਸੋ ਸੇਵਾ ਕਰਦਿਆਂ ਕਰਦਿਆਂ ਅੱਠ ਸਾਲ ਬੀਤ ਗਏ। ਬਾਬਾ ਜੀ ਦੀਵਾਨ ਵਿੱਚ ਬੈਠੇ ਹਨ। ਇੱਕ ਪ੍ਰੇਮੀ ਨੇ ਬੇਨਤੀ ਕੀਤੀ, ਪਾਤਸ਼ਾਹ, ਕੋਈ ਆਪਣੇ ਵਰਗਾ ਵੀ ਬਣਾਇਆ ਹੈ ਕਿ ਨਹੀਂ? ਭਾਵ ਕੋਈ ਗੱਦੀ ਦੇ ਲਾਇਕ ਹੋਇਆ ਹੈ। ਇਹ ਸੁਣ ਹਜ਼ੂਰ ਨੇ ਉੱਤਰ ਦਿੱਤਾ, ਪ੍ਰੇਮੀਆ, ਲੋਹੇ ਤੋਂ ਜੰਗਾਲ ਲਾਹੁਣ ਲੱਗਿਆਂ ਵਕਤ ਲੱਗਦਾ ਹੈ, ਸੋਨਾ ਬਣਾਉਣ ਲੱਗਿਆਂ ਦੇਰ ਨਹੀਂ ਹੁੰਦੀ। ਸਿਰਫ ਪਾਰਸ ਛੋਹਣ ਦੀ ਦੇਰੀ ਹੈ, ਸੋਨਾ ਤਾਂ ਝੱਟ ਬਣ ਜਾਂਦਾ ਹੈ। ਭਾਵ ਆਪਣੇ ਵਰਗਾ ਬਣਾਉਣਾ ਤਾਂ ਇੱਕ ਸਕਿੰਟ ਦਾ ਕੰਮ ਹੈ, ਵਿਸ਼ਿਆਂ ਰੂਪੀ ਜੰਗਾਲ ਲਾਹੁਣ ਨੂੰ ਟਾਈਮ ਲੱਗਦਾ ਹੈ। ਫਿਰ ਬਚਨ ਕੀਤਾ, ਅਸੀਂ ਤਾਂ ਅਜੇ ਬਿਹੰਗਮਾਂ ਪਾਸੋਂ ਕੰਮ ਲੈ ਰਹੇ ਹਾਂ, ਭਾਵ ਕਮਾਈ ਕਰਵਾ ਰਹੇ ਹਾਂ। ਇਹਨਾਂ ਦੇ ਮੁਕਾਬਲੇ ਪਹਾੜਾਂ ਵਿੱਚ ਯੋਗਾ ਅਭਿਆਸ ਕਰਨ ਵਾਲੇ ਸੌ ਸਾਲ ਯੋਗ ਕਰਦੇ ਰਹਿਣ, ਪਰ ਸਾਡੇ ਬਿਹੰਗਮ ਦੇ ਇੱਕ ਦਿਨ ਦਾ ਮੁਕਾਬਲਾ ਨਹੀਂ ਕਰ ਸਕਦੇ। ਪਰ ਮਰਿਆਦਾ ਵਿੱਚ ਰਹਿੰਦਾ ਹੋਵੇ। ਇੱਥੋਂ ਬਚਨ ਚਲਦਿਆਂ ਚਲਦਿਆਂ ਹਜ਼ੂਰ ਨੇ ਬਚਨ ਕੀਤਾ, ਜੋ ਵੀ ਸਾਡੇ ਪਾਸ ਆਇਆ ਹੈ, ਦਾਤ ਲੈਣ ਵਾਸਤੇ ਆਇਆ ਹੈ, ਦਾਤਾਂ ਲੈਣ ਕੋਈ ਨਹੀਂ ਆਇਆ। ਭਾਵ ਆਪਣੀ ਮੁਰਾਦ ਪੂਰੀ ਕਰਕੇ ਚਲੇ ਜਾਂਦੇ ਹਨ, ਪਰ ਮੁਰਾਦ ਪੂਰੀ ਕਰਨ ਵਾਲੇ ਨੂੰ ਕੋਈ ਨਹੀਂ ਮੰਗਦਾ। ਦਾਤ ਪਿਆਰੀ ਵਿਸਰਿਆ ਦਾਤਾਰਾ। ਬਾਬਾ ਜੀ ਨੇ ਕਿਹਾ, ਹੇ ਨਿਰੰਕਾਰ, ਕੋਈ ਸੰਭਾਲਣ ਵਾਲਾ ਭੇਜ, ਇਸ ਘਰ ਨੂੰ ਕੋਈ ਸੰਭਾਲੇ। ਫਿਰ ਬਚਨ ਚਲਾ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਿਰੰਕਾਰ ਅੱਗੇ ਅਰਦਾਸ ਕੀਤੀ, ਹੁਣ ਬਿਰਧ ਅਵਸਥਾ ਹੋ ਗਈ ਹੈ, ਸਾਰੀ ਦੁਨੀਆ ਦਾ ਚੱਕਰ ਲਾ ਚੁੱਕੇ ਹਾਂ, ਹੁਣ ਕੋਈ ਸੰਭਾਲਣ ਵਾਲਾ ਭੇਜ। ਜਦੋਂ ਇਹ ਅਰਦਾਸ ਕੀਤਾ ਤਾਂ ਆਕਾਸ਼ ਬਾਣੀ ਹੋਈ, ਲੈਣ ਵਾਲਾ ਆ ਰਿਹਾ ਹੈ। ਸਤਿਗੁਰੂ ਨੇ ਇਹ ਸੁਣ ਕੇ ਹੱਥ ਜੋੜੇ ਤੇ ਤੁਰ ਪਏ। ਬਚਨ ਕੀਤਾ, ਜੇ ਲੈਣ ਵਾਲਾ ਆ ਰਿਹਾ ਹੈ ਤਾਂ ਦੇਣ ਵਾਲੇ ਅਸੀਂ ਅੱਗੇ ਜਾ ਕੇ ਦੇਵਾਂਗੇ। ਸ੍ਰੀ ਗੁਰੂ ਨਾਨਕ ਦੇਵ ਜੀ ਗੁਰੂ ਅੰਗਦ ਸਾਹਿਬ ਨੂੰ ਅੱਗੋਂ ਲੈਣ ਗਏ। ਇਹ ਸਾਖੀ ਸੁਣਾ ਕੇ ਸਮਾਪਤ ਕੀਤੀ। ਹੁਣ ਬਿਹੰਗਮਾਂ ਦੀ ਪਰਖ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਦੇਹਰਾਦੂਨ ਗਏ, ਉੱਥੇ ਬਾਬਾ ਜੀ ਨੇ ਸਾਰੇ ਬਿਹੰਗਮਾਂ ਨੂੰ ਬੁਲਾ ਕੇ ਕਿਹਾ, ਇੱਥੇ ਕਲਗੀਧਰ ਪਾਤਸ਼ਾਹ ਨੇ ਮਸੰਦਾਂ ਨੂੰ ਸਾੜਿਆ ਸੀ। ਇਹ ਉਹ ਧਰਤੀ ਹੈ। ਇੱਥੇ ਸਭ ਦੀ ਪਰਖ ਕੀਤੀ ਜਾਵੇਗੀ। ਬਹੁਤ ਸਾਰੇ ਬਿਹੰਗਮ ਉੱਥੋਂ ਭੱਜ ਗਏ। ਹਜ਼ੂਰ ਜਦੋਂ ਪੂਰੇ ਜੋਸ਼ ਵਿੱਚ ਆਉਂਦੇ ਸਨ ਤਾਂ ਤੇਜ ਨਹੀਂ ਸੀ ਝੱਲਿਆ ਜਾਂਦਾ। ਇਸ ਤਰ੍ਹਾਂ ਨਗਰੋਟੇ ਬਹੁਤ ਸਖਤਾਈ ਕੀਤੀ। ਬਹੁਤ ਸਾਰੇ ਲੋਕ ਸਨ ਜਿਨ੍ਹਾਂ ਨੇ ਇੱਕ ਇੱਕ, ਦੋ ਦੋ ਚਲੀਏ ਕੱਢ ਕੇ ਰਿੱਧੀ ਸਿੱਧੀ ਵਰਤਣ ਜੋਗੀ ਹੋ ਗਈ ਤੇ ਪਾਸਾ ਵੱਟ ਕੇ ਦੂਰ ਚਲੇ ਗਏ। ਹੁਣ ਬਾਬਾ ਜੀ ਦੀ ਨਿਗਾਹ ਦੋ ਸਿੰਘਾਂ ਤੇ ਚਲੀ ਗਈ, ਇੱਕ ਸੰਤ ਸੁਜਾਨ ਸਿੰਘ ਜੀ, ਦੂਜੇ ਬਾਬਾ ਈਸ਼ਰ ਸਿੰਘ ਜੀ। ਇਹ ਗੱਡੀ ਬਰਾਬਰ ਹੈ। ਇੱਕ ਦਿਨ ਬਾਬਾ ਜੀ ਨੇ ਭਰੇ ਦੀਵਾਨ ਵਿੱਚ ਕਿਹਾ, ਰਾਗੀ ਸਿਆਂ, ਇੱਕ ਸਾਲ ਇਸਤਰੀ ਨੂੰ ਮਾਂ ਤੇ ਮਾਇਆ ਨੂੰ ਗਾਂ ਸਮਝ ਕੇ ਸਾਡੇ ਪਾਸ ਆ ਜਾ, ਤੈਨੂੰ ਇਸ ਆਸਣ ਦਾ ਮਾਲਕ ਬਣਾ ਦੇਵਾਂਗੇ। ਸੱਜੇ ਹੱਥ ਦੇ ਅੰਗੂਠੇ ਦੀ ਨਾਲ ਦੀ ਉਂਗਲ ਦਾ ਆਸਣ ਵੱਲ ਇਸ਼ਾਰਾ ਸੀ, ਪਰ ਵਿਚਾਰ ਕਰਨ ਯੋਗ ਗੱਲ ਇਹ ਹੈ ਕਿ ਹਜ਼ੂਰ ਦਾ ਇਸ਼ਾਰਾ ਕਰਨਾ ਤੇ ਕਹਿਣਾ ਇਸ ਲਾਇਕ ਹਜ਼ੂਰ ਨੂੰ ਮਾਲੂਮ ਹੁੰਦਾ ਸੀ ਤਾਂ ਤਦੇ ਹੀ ਕਿਹਾ ਹੈ ਨਾ। ਸੋਲ੍ਹਵੀਂ ਜਮਾਤ ਦਾ ਇਮਤਿਹਾਨ ਉਹ ਦੇ ਸਕਦਾ ਹੈ ਜਿਸ ਨੇ ਪੜ੍ਹਾਈ ਕੀਤੀ ਹੋਵੇ ਨਹੀਂ, ਤੇ ਮਾਸਟਰ ਜਮਾਤ ਵਿੱਚ ਖੜ੍ਹਨ ਵੀ ਨਹੀਂ ਦਿੰਦਾ। ਦੂਸਰੀ ਗੱਲ ਇਹ ਕਿ ਇਸ ਘਰ ਦੀ ਸਭ ਤੋਂ ਵੱਡੀ ਪੜ੍ਹਾਈ ਇਹੋ ਹੀ ਹੈ ਜੋ ਬਾਬਾ ਜੀ ਨੇ ਕਿਹਾ, ਇਸਤਰੀ ਨੂੰ ਮਾਂ ਤੇ ਮਾਇਆ ਨੂੰ ਗਾਂ। ਇਹ ਪੜ੍ਹਾਈ ਸਭ ਤੋਂ ਔਖੀ ਹੈ ਤੇ ਨਾ ਹੀ ਕੋਈ ਪੜ੍ਹਨੀ ਚਾਹੁੰਦਾ ਹੈ ਤੇ ਨਾ ਹੀ ਇਸ ਆਸਣ ਵੱਲ, ਭਾਵ ਇਸ ਗੱਦੀ ਵੱਲ ਕਿਸੇ ਦਾ ਖਿਆਲ ਸੀ। ਸੋ ਇਸ ਬਚਨ ਨੂੰ ਬਾਬਾ ਈਸ਼ਰ ਸਿੰਘ ਜੀ ਨੇ ਕਮਾਇਆ ਤੇ ਅੱਗੇ ਵਾਸਤੇ ਉਪਦੇਸ਼ ਵੀ ਦਿੱਤਾ। ਕਾਮ ਕ੍ਰੋਧ ਸਿਉ ਠਾਠ ਨ ਬਨਿਆ, ਗੁਰ ਉਪਦੇਸ ਮੋਹਿ ਕਾਨੀ ਸੁਨਿਆ। ਭਾਵ ਗੁਰੂ ਨੇ ਦ੍ਰਿੜ ਕਰਾਇਆ ਹੈ ਕਿ ਕਾਮ ਅਤੇ ਕ੍ਰੋਧ ਦੇ ਹੁੰਦਿਆਂ ਠਾਠ ਦਾ ਭਾਵ ਆਨੰਦ ਨਹੀਂ ਮਿਲਦਾ। ਹੁਣ ਬਾਬਾ ਜੀ ਨੇ ਸਾਰੀ ਸੇਵਾ ਈਸ਼ਰ ਸਿੰਘ ਜੀ ਦੇ ਹੱਥਾਂ ਵਿੱਚੋਂ ਕਰਾਈ, ਕੀਰਤਨ ਵੀ ਕਰਵਾਇਆ, ਕਥਾ ਟੀਕਾ ਸਾਹਿਬ ਦੀ ਵੀ ਕਰਵਾਈ। ਸਤਿਗੁਰੂ ਦੀ ਸੇਵਾ ਰਾਗੀ ਕਰਦੇ ਸਨ, ਇਹ ਵੀ ਇੱਕ ਦੋ ਦਿਨ ਕਰਵਾ ਕੇ ਸਮਝਾਈ। ਹੋਰ ਭੋਗ ਲਵਾਉਣਾ ਤੇ ਇਸ਼ਨਾਨ ਕਰਵਾਉਣਾ, ਇਸ ਸਭ ਦੀ ਸੇਵਾ ਸਮਝਾ ਦਿੱਤੀ। ਸਮੇਂ ਅਨੁਸਾਰ ਜਿਹੋ ਜਿਹਾ ਕੋਈ ਜਗਿਆਸੂ ਸੀ, ਉਹੋ ਜਿਹੇ ਤਰੀਕੇ ਨਾਲ ਹਜ਼ੂਰ ਨੇ ਦੱਸਿਆ ਕਿ ਇਹ ਮੁੰਡਾ ਸੰਭਾਲੇਗਾ, ਪਰ ਕਿਸੇ ਨੂੰ ਸਮਝ ਆਈ ਤੇ ਕਿਸੇ ਨੇ ਅਣਸੁਣੀ ਕਰ ਦਿੱਤੀ। ਤਿਵੇਂ ਹੀ ਇੱਕ ਵਾਰ ਝੋਰੜਾ ਵਾਲੀ ਸੰਗਤ ਨੂੰ ਅੰਦਰ ਭੁਗਤਾਨ ਵਾਸਤੇ ਬੁਲਾਇਆ। ਇਹ ਸਿੰਘ ਸਨ ਉਦੇ ਸਿੰਘ, ਸੁੱਚਾ ਸਿੰਘ, ਬਚਨ ਸਿੰਘ, ਦਾਨ ਸਿੰਘ। ਇਹਨਾਂ ਨੂੰ ਮੁਖਾਤਿਬ ਕਰਕੇ ਕਿਹਾ, ਮੁੰਡੇ ਨੂੰ ਘਰ ਨਹੀਂ ਜਾਣ ਦੇਣਾ, ਝੋਰੜੀ ਠਾਠ ਵਿੱਚ ਰੱਖਣਾ, ਤੁਸੀਂ ਵੱਡੇ ਹੋ, ਇਹ ਨਿਆਣਾ ਹੈ, ਸਿਰ ਤੇ ਹੱਥ ਰੱਖਣਾ। ਅੱਗੋਂ ਸੱਤ ਬਚਨ ਕਿਹਾ, ਪਰ ਸਮਝ ਨਾ ਆਈ। ਬਾਬਾ ਈਸ਼ਰ ਸਿੰਘ ਜੀ ਨੂੰ ਹਜ਼ੂਰ ਮੁੰਡਾ ਕਹਿੰਦੇ ਸਨ। ਇੱਕ ਦੋ ਦਿਨ ਬਾਅਦ ਦੇਹਰਾਦੂਨ ਦੀ ਤਿਆਰੀ ਹੋ ਗਈ। ਹਜ਼ੂਰ ਨੇ ਸਾਰੀ ਸੰਗਤ ਨੂੰ ਪ੍ਰਸੰਨਤਾ ਦੇ ਕੇ ਛੁੱਟੀਆਂ ਬਖਸ਼ੀਆਂ ਤੇ ਆਪ ਜੀ ਦੇਹਰਾਦੂਨ ਪਹੁੰਚੇ। ਪੰਜ ਕੁ ਮਹੀਨੇ ਜਦੋਂ ਹੋਏ ਤਾਂ ਇੱਕ ਦਿਨ ਦੁਪਹਿਰ ਨੂੰ ਤਿੰਨ ਵਜੇ ਬਾਬਾ ਜੀ ਨੇ ਸਰਦਾਰ ਗੁਰਦਿਆਲ ਸਿੰਘ ਨੂੰ ਬੁਲਾਇਆ ਤੇ ਕਿਹਾ, ਇਹ ਕਥਾ ਸੁਣਿਆ ਕਰ। ਕਥਾ ਭਾਈ ਡਰੋਲੀ ਜੀ ਕਰਦੇ ਸਨ। ਪੰਕਤੀ ਆਈ, ਏਤ ਛਡਾਈ ਮੋਹਿ ਤੇ ਇਤਨੀ ਦ੍ਰਿੜਤਾਰੀ, ਸਗਲ ਰੇਨ ਇਹੋ ਮਨ ਭਇਆ ਬਿਨਸੀ ਅਪਤਾਰੀ। ਬਾਬਾ ਜੀ ਨੇ ਇਸ ਦੇ ਅਰਥ ਕੀਤੇ ਤੇ ਕਿਹਾ, ਗੁਰਦਿਆਲ, ਇਹ ਸ਼ਬਦ ਲਿਖ ਲੈ, ਤੇਰੇ ਕੰਮ ਆਵੇਗਾ। ਸੱਤ ਬਚਨ ਕਰ ਲਿਖ ਲਿੱਤਾ। ਫਿਰ ਕਿਹਾ, ਗੁਰਦਿਆਲ। ਉੱਤਰ, ਜੀ ਪਾਤਸ਼ਾਹ। ਹਜ਼ੂਰ ਨੇ ਸੱਜਾ ਹੱਥ ਗੁਰਦਿਆਲ ਸਿੰਘ ਦੇ ਸਾਹਮਣੇ ਕੀਤਾ ਅਤੇ ਬਚਨ ਕੀਤਾ, ਦੁਨੀਆ ਸਭ ਮੰਗਦੀ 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 ਚਲੀ ਗਈ, ਪਰ ਸੱਚ ਦੀ ਪ੍ਰਾਪਤੀ ਵਾਸਤੇ ਕਿਸੇ ਦੀ ਇੱਛਾ ਹੀ ਨਹੀਂ ਹੈ। ਮਾਇਆ ਮਨੋ ਨਾ ਵਿਸਰੇ ਮਾਂਗੇ ਦਮਾ ਦਮ। ਭਾਵ ਜੋ ਵੀ ਇੱਥੇ ਆਇਆ ਹੈ ਮਾਇਆ ਹੀ ਮੰਗਦਾ ਚਲਾ ਗਿਆ ਹੈ, ਪਰ ਗੁਰਦਿਆਲ ਇਹ ਮੁੰਡਾ ਨਿਤਰੂਗਾ ਕੁਝ ਲਵੇਗਾ। ਇਹ ਬਚਨ ਕਰ ਚੁੱਪ ਕਰ ਗਏ। ਇਤਨੇ ਚਿਰ ਨੂੰ ਸਤਿਨਾਮ ਦੀ ਆਵਾਜ਼ ਆਈ। ਹਜ਼ੂਰ ਨੇ ਕਿਹਾ, ਕੌਣ ਹੈ, ਪਤਾ ਕਰੋ। ਪਤਾ ਕਰਨ ਤੇ ਬੇਨਤੀ ਕੀਤੀ, ਜੀ ਸਰਦਾਰ ਗੁਰਦਿਆਲ ਸਿੰਘ ਦੀ ਮਾਤਾ ਹੈ। ਹਜ਼ੂਰ ਨੇ ਕਿਹਾ, ਬੁਲਾ ਲਓ। ਮਾਤਾ ਜੀ ਅੰਦਰ ਆਏ, ਮੱਥਾ ਟੇਕ ਬੈਠ ਗਏ। ਹਜ਼ੂਰ ਤਿਆਰੀ ਵਿੱਚ ਬੈਠੇ ਸਨ, ਅੰਤਮ ਬਚਨ ਹੋ ਰਹੇ ਸਨ ਤੇ ਬਾਬਾ ਜੀ ਨੇ ਸਰਦਾਰ ਗੁਰਦਿਆਲ ਸਿੰਘ ਦੇ ਮਾਤਾ ਨੂੰ ਕਿਹਾ, ਮਾਤਾ, ਕੁੱਖ ਤੇਰੀ ਸੁਲੱਖਣੀ, ਮੁੰਡਾ ਤੇਰਾ ਲਾਇਕ ਹੈ, ਇਸ ਨੇ ਬੜੀ ਸੇਵਾ ਕੀਤੀ ਹੈ। ਪਰ ਇਹਨਾਂ ਬਚਨਾਂ ਦੀ ਸਮਝ ਪਿੱਛੋਂ ਆਈ, ਜੇ ਉਸ ਵੇਲੇ ਸਮਝ ਆਉਂਦੀ ਤਾਂ ਕੋਈ ਬੇਨਤੀ ਹੀ ਕਰ ਲੈਂਦੇ। ਸੋ ਕੁਝ ਚਿਰ ਬਾਅਦ ਬਾਬਾ ਜੀ ਨਾਨਕਸਰ ਪਹੁੰਚੇ ਤੇ ਭਾਦਰੋਂ ਦੀ ਤੇਰਾਂ ਨੂੰ ਸੰਗਤਾਂ ਵਿਛੋੜਾ ਦੇ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਵਿੱਚ ਜਾ ਬਿਰਾਜੇ। ਨਿਰੰਕਾਰ ਕੈ ਦੇਸ ਜਾਏ ਤਾਂ ਸੁਖ ਲਹੇ ਮਹੱਲ। ਭਾਵ ਬਾਬਾ ਜੀ ਤਾਂ ਨਿਰੰਕਾਰ ਦੇ ਦੇਸ਼ ਪਹੁੰਚੇ। ਦੁਸਹਿਰੇ ਤੇ ਪੱਗ ਬਾਬਾ ਈਸ਼ਰ ਸਿੰਘ ਨੂੰ ਬੰਨ੍ਹਾਈ ਗਈ। ਸੰਗਤ ਤਾਂ ਆਪੋ ਆਪਣੇ ਅਸਥਾਨਾਂ ਤੇ ਚਲੀ ਗਈ। ਬਾਬਾ ਈਸ਼ਰ ਸਿੰਘ ਜੀ ਦੀ ਇਹ ਅਵਸਥਾ ਹੋ ਗਈ। ਕਬੀਰ ਬਿਰਹੁ ਭੁਯੰਗਮ ਮਨ ਬਸੇ ਮੰਤ ਨ ਮਾਨੇ ਕੋਇ, ਰਾਮ ਬਿਯੋਗੀ ਨਾ ਜੀਏ ਜੀਏ ਤਾਂ ਬੋਰਾ ਹੋਏ। ਭਾਵ ਸੱਪ ਲੜ ਜਾਏ ਤਾਂ ਮੰਤਰ ਨਾਲ ਵਿਹੁ ਲਹਿ ਜਾਂਦੀ ਹੈ, ਪਰ ਵਿਛੋੜੇ ਦਾ ਸੱਪ ਡੰਗ ਮਾਰੇ ਤਾਂ ਕੋਈ ਵੀ ਮੰਤਰ ਨਹੀਂ ਚੱਲਦਾ। ਬਿਨਾਂ ਪ੍ਰਾਪਤੀ ਤੋਂ ਰੋਣਾ ਹੀ ਰੋਣਾ ਬਣਿਆ ਰਹਿੰਦਾ ਹੈ। ਪਾਗਲਾਂ ਦੀ ਤਰ੍ਹਾਂ ਖਾਣਾ ਪੀਣਾ, ਗੱਲਬਾਤ, ਹੱਸਣਾ, ਸੌਣਾ, ਬੋਲਣਾ, ਚੱਲਣਾ ਸਭ ਕੁਝ ਭੁੱਲ ਜਾਂਦਾ ਹੈ। ਇਹ ਅਵਸਥਾ ਬਾਬਾ ਈਸ਼ਰ ਸਿੰਘ ਜੀ ਦੀ ਹੋ ਗਈ ਤੇ ਬਾਰਾਂਦਰੀ ਦੀ ਪਰਕਰਮਾ ਕਰੀ ਜਾਣੀ, ਮੂੰਹੋਂ ਇਹ ਸ਼ਬਦ ਪੜ੍ਹਦੇ ਰਹਿਣਾ। ਧਾਰਨਾ: ਖੋਲ੍ਹ ਮੁਖੜਾ ਮੂੰਹੋਂ ਬੋਲ ਸੱਚੇ ਸਾਹਿਬਾ, ਖੋਲ੍ਹ ਮੁਖੜਾ, ਬੋਲੇ ਬਿਨਾਂ ਮੈਂ ਕੀਕੁਣ ਜੀਸਾਂ, ਬਿਨ ਬੋਲੇ ਮੈਂ ਮਰਦੀ ਥੀਸਾਂ, ਹੱਸ ਕੇ ਦਿਖਾਵੀਂ ਮੁਖੜਾ ਸੱਚੇ ਸਾਹਿਬਾ, ਖੋਲ੍ਹ ਮੁਖੜਾ। ਬਾਬਾ ਜੀ ਦਾ ਹਾਥੀ ਦੇ ਦੰਦ ਦਾ ਇੱਕ ਕੰਘਾ ਸੀ, ਉਸ ਵਿੱਚ ਬਾਬਾ ਜੀ ਦੇ ਥੋੜ੍ਹੇ ਕੇਸ ਸਨ। ਉਸ ਨੂੰ ਤੱਕਦੇ ਰਹਿਣਾ ਤੇ ਰੋਈ ਜਾਣਾ। ਕਦੇ ਫੋਟੋ ਵੱਲ ਤੱਕਦੇ ਰਹਿਣਾ ਤੇ ਰੋਈ ਜਾਣਾ, ਜੋੜੇ ਵੱਲ ਤੱਕਣਾ ਤਾਂ ਰੋਣਾ। ਜੋ ਸਮਾਂ ਸੇਵਾ ਕਰਨ ਦਾ ਸੀ, ਉਸ ਸਮੇਂ ਬਾਬਾ ਜੀ ਨੂੰ ਯਾਦ ਕਰ ਰੋਈ ਜਾਣਾ। ਰਸਨਾ ਨਾਲ ਇਹ ਪੜ੍ਹਦੇ ਰਹਿਣਾ, ਖੋਲ੍ਹ ਮੁਖੜਾ ਮੂੰਹੋਂ ਬੋਲ ਸੱਚੇ ਸਾਹਿਬਾ, ਖੋਲ੍ਹ ਮੁਖੜਾ। ਬਾਕੀ ਬਿਹੰਗਮਾਂ ਨੂੰ ਆਪੋ ਆਪਣੀ ਚੀਜ਼ ਵਸਤ ਸੰਭਾਲਣ ਦੀ ਸੀ। ਬਾਬਾ ਜੀ ਨੂੰ ਬਾਬਿਆਂ ਦੇ ਵਿਯੋਗ ਵਿੱਚ ਕੁਝ ਚੰਗਾ ਨਹੀਂ ਸੀ ਲੱਗਦਾ। ਪੁਰਾਣੀ ਪਾਰਟੀ ਨੇ ਸੋਚਿਆ, ਕਿਸੇ ਤਰ੍ਹਾਂ ਇਹਨਾਂ ਨੂੰ ਅੰਦਰੋਂ ਕੱਢੀਏ। ਕੱਲ੍ਹ ਇਹ ਬਾਬਾ ਜੀ ਪਾਸ ਆਉਂਦਾ ਪਿਆ ਹੈ ਤੇ ਜਿਹੜੇ ਵੀਹ ਵੀਹ ਸਾਲ ਦੇ ਰਹਿਣ ਵਾਲੇ ਹਨ, ਉਹਨਾਂ ਨਾਲੋਂ ਅੱਗੇ ਹੋ ਗਿਆ ਹੈ। ਉਹ ਚਾਹੁੰਦੇ ਹਨ ਕਿਸੇ ਤਰ੍ਹਾਂ ਇਹਨਾਂ ਨੂੰ ਕੱਢਿਆ ਜਾਵੇ। ਜੇ ਇਹਨਾਂ ਨੂੰ ਕੱਢ ਦਈਏ ਤਾਂ ਪਿੱਛੇ ਆਪਣੀ ਮਰਜ਼ੀ ਨਾਲ ਬਾਬਾ ਜੀ ਦਾ ਲੀੜਾ ਕੱਪੜਾ ਵਰਤਾਂਗੇ। ਈਸ਼ਰ ਸਿੰਘ ਜੀ ਤਾਂ ਬਾਬਾ ਜੀ ਦੇ ਵਿਰਾਗ ਵਿੱਚ ਝੱਲੇ ਹੋਏ ਹੋਏ ਹਨ ਤੇ ਪੁਰਾਣੇ ਬਿਹੰਗਮ ਇਹਨਾਂ ਨੂੰ ਕੱਢਣਾ ਚਾਹੁੰਦੇ ਹਨ। ਕੰਧ ਕੁਹਾੜਾ ਸਿਰ ਘੜਾ ਵਣ ਕੈ ਸਰ ਲੋਹਾਰ, ਫਰੀਦਾ ਹਉ ਲੋੜੀ ਸੋ ਆਪਣਾ ਤੂੰ ਲੋੜੇ ਅੰਗਿਆਰ। ਅਰਥ: ਫਰੀਦ ਜੀ ਤਪੱਸਿਆ ਕਰ ਰਹੇ ਹਨ। ਸਰੀਰ ਤੇ ਸਿਉਂਕ ਲੱਗ ਗਈ। ਸਰੀਰ ਸੁੱਕੀ ਲੱਕੜ ਦੀ ਤਰ੍ਹਾਂ ਸੁੱਕ ਗਿਆ। ਇੱਕ ਲੱਕੜਾਂ ਵੱਢਣ ਵਾਲਾ ਆਇਆ ਤੇ ਉਸਨੇ ਸੁੱਕੀ ਲੱਕੜ ਸਮਝ ਕੇ ਕੁਹਾੜਾ ਮਾਰਿਆ ਤਾਂ ਫਰੀਦ ਜੀ ਬੋਲੇ, ਰੱਬ ਜੀ। ਅੱਗੋਂ ਲੱਕੜ ਵਾਲੇ ਨੇ ਕਿਹਾ, ਤੂੰ ਕੌਣ ਹੈ? ਫਰੀਦ ਨੇ ਕਿਹਾ, ਮੈਂ ਖ਼ੁਦਾ ਦਾ ਆਸ਼ਿਕ। ਅੱਗੋਂ ਲੱਕੜ ਵਾਲੇ ਨੇ ਕਿਹਾ, ਮੈਂ ਤਾਂ ਸੁੱਕੀ ਲੱਕੜ ਸਮਝ ਕੇ ਕੁਹਾੜਾ ਮਾਰਿਆ ਸੀ ਕਿ ਲੱਕੜ ਲੈ ਜਾ ਕੇ ਕੋਲੇ ਬਣਾਵਾਂਗਾ। ਫਰੀਦ ਨੇ ਠੰਡਾ ਹੋਕਾ ਭਰਿਆ ਤੇ ਕਿਹਾ, ਹਉ ਲੋੜੀ ਸੋ ਆਪਣਾ ਤੂੰ ਲੋੜੇ ਅੰਗਿਆਰ। ਮੈਂ ਤਾਂ ਆਪਣੇ ਪਤੀ ਪਿਆਰੇ ਦੀ ਯਾਦ ਵਿੱਚ ਬੈਠਾ ਹਾਂ ਕਿ ਕਦੋਂ ਦਰਸ਼ਨ ਹੋਣ, ਤੂੰ ਮੇਰੇ ਕੋਲੇ ਬਣਾਉਣਾ ਚਾਹੁੰਦਾ ਹੈ। ਸੋ ਇਸੇ ਤਰ੍ਹਾਂ ਬਾਬਾ ਈਸ਼ਰ ਸਿੰਘ ਜੀ ਤਾਂ ਬਾਬਾ ਜੀ ਦੇ ਵਿਰਾਗ ਵਿੱਚ ਝੱਲੇ ਹੋਏ ਹਨ ਤੇ ਦੂਜੇ ਚਾਹੁੰਦੇ ਹਨ ਕਦੋਂ ਇਹ ਬਾਹਰ ਨਿਕਲਣ ਤੇ ਸਭ ਕੁਝ ਸੰਭਾਲੀਏ। ਬਾਬਾ ਜੀ ਨੇ ਦੇਹਰਾਦੂਨ ਜਾਣ ਦੀ ਤਿਆਰੀ ਕਰਨੀ। ਸੋ ਪਿਆਰਿਓ, ਜਦੋਂ ਕੋਈ ਆਸਰਾ ਨਾ ਰਹੇ, ਫਿਰ ਮਾਲਕ ਆਪ ਕਿਰਪਾ ਕਰਦਾ ਹੈ। ਬਾਬਾ ਜੀ ਨੇ ਹੁਕਮ ਦਿੱਤਾ, ਦ੍ਰਿਸ਼ਟਾਂਤ ਦੁਆਰੇ ਕੇਹਰ ਸਿੰਘ ਨੂੰ ਸੰਭਾਲੋ, ਉਸ ਦਾ ਮਨ ਡੋਲ ਰਿਹਾ ਹੈ। ਤੁਸੀਂ ਵੀ ਤਕੜੇ ਹੋ ਕੇ ਮਰਿਆਦਾ ਨੂੰ ਕਾਇਮ ਕਰੋ। ਇੱਧਰ ਕੇਹਰ ਸਿੰਘ ਨਾਲ ਕਰਤਾਰ ਸਿੰਘ ਦਾ ਬਹੁਤ ਪਿਆਰ ਸੀ। ਕਰਤਾਰ ਸਿੰਘ ਸੰਤ ਸੁਜਾਨ ਸਿੰਘ ਜੀ ਪਾਸ ਚਲਾ ਗਿਆ ਸੀ। ਹੁਣ ਕਰਤਾਰ ਸਿੰਘ ਕੇਹਰ ਸਿੰਘ ਨੂੰ ਹਰ ਪੁੰਨਿਆ ਤੇ ਜਾਂ ਜਦੋਂ ਵੀ ਨਾਨਕਸਰ ਆਉਣਾ, ਪ੍ਰੇਰਨਾ ਕਰਨੀ ਕਿ ਸਾਡੇ ਪਾਸ ਆ ਜਾ। ਕੇਹਰ ਸਿੰਘ ਦਾ ਮਨ ਡਾਵਾਂ ਡੋਲ ਸੀ। ਬਾਬਾ ਜੀ ਨੇ ਕੇਹਰ ਸਿੰਘ ਨੂੰ ਪਾਸ ਬੁਲਾਇਆ ਤੇ ਕਿਹਾ, ਕੇਹਰ ਸਿਆਂ, ਬਾਬਾ ਜੀ ਨੇ ਸਾਨੂੰ ਹੁਕਮ ਦਿੱਤਾ ਕੇਹਰ ਸਿੰਘ ਨੂੰ ਸੰਭਾਲਣਾ ਤੇ ਨਾਲ ਰੱਖਣਾ, ਤੇਰਾ ਕੀ ਖਿਆਲ ਹੈ? ਅੱਗੋਂ ਕੇਹਰ ਸਿੰਘ ਰੋ ਪਿਆ ਤੇ ਕਹਿਣ ਲੱਗਿਆ, ਮੈਂ ਹੋਰ ਕੀ ਚਾਹੁੰਦਾ ਹਾਂ, ਜੇ ਤੁਸੀਂ ਮੈਨੂੰ ਪਾਸ ਰੱਖੋ। ਤਾਂ ਨਾਲ ਹੀ ਕਿਹਾ, ਮੈਨੂੰ ਵੀ ਬਾਬਾ ਜੀ ਨੇ ਕਿਹਾ ਹੈ ਕਿ ਤੂੰ ਮਹਾਂਪੁਰਖਾਂ ਦੇ ਨਾਲ ਰਹੀਂ। ਬਾਬਾ ਜੀ ਨੇ ਕੇਹਰ ਸਿੰਘ ਦੀ ਬਾਂਹ ਫੜੀ ਤੇ ਸੱਚਖੰਡ ਵਿੱਚ ਲੈ ਗਏ ਤੇ ਕਿਹਾ, ਅਸੀਂ ਸਾਰਾ ਪ੍ਰੋਗਰਾਮ ਨਵਾਂ ਬਣਾਉਣਾ ਹੈ। ਇਸ ਵਿੱਚ ਕਈ ਹਨੇਰੀਆਂ ਝੁੱਲਣੀਆਂ ਹਨ। ਸਾਡੇ ਨਾਲ ਜੋ ਬਚਨ ਕਰਨਾ ਹੈ, ਗੁਰੂ ਸਾਹਿਬ ਦੇ ਹਜ਼ੂਰ ਸੱਚਾ ਕਰਨਾ। ਜੇ ਲਾਉਣੀ ਹੈ ਤਾਂ ਤੋੜ ਨਿਭਾਉਣੀ ਜਾਂ ਹੁਣੇ ਹੀ ਜਵਾਬ ਦੇ ਦੇ, ਕਿਉਂਕਿ ਵਿੱਚੋਂ ਟੁੱਟਣ ਨਾਲ ਹਾਸੀ ਦਾ ਕਾਰਨ ਬਣ ਜਾਂਦਾ ਹੈ। ਇਹ ਤੂੰ ਆਪਣੇ ਮਨ ਨਾਲ ਸੋਚ ਲੈ। ਕੇਹਰ ਸਿੰਘ ਨੇ ਬੇਨਤੀ ਕੀਤੀ, ਮਹਾਰਾਜ, ਜਿਸ ਤਰ੍ਹਾਂ ਵੀ ਨਿਭੇਗੀ, ਮੈਂ ਸਤਿਗੁਰੂ ਦੀ ਹਜ਼ੂਰੀ ਵਿੱਚ ਬਚਨ ਕਰਦਾ ਹਾਂ, ਮੈਂ ਨਿਭਾਵਾਂਗਾ। ਕਿਸੇ ਦੇ ਆਖੇ ਲੱਗ ਕੇ ਤੁਹਾਨੂੰ ਪਿੱਠ ਨਹੀਂ ਦੇਵਾਂਗਾ। ਇਹ ਬਚਨ ਜਦੋਂ ਭਾਈ ਕੇਹਰ ਸਿੰਘ ਜੀ ਨੇ ਕੀਤਾ। ਹੁਣ ਬਾਬਾ ਜੀ ਨੇ ਵੀ ਕਿਹਾ, ਕੇਹਰ ਸਿਆਂ, ਅਸੀਂ ਵੀ ਸਤਿਗੁਰੂ ਦੀ ਹਜ਼ੂਰੀ ਵਿੱਚ ਬਚਨ ਕਰਦੇ ਹਾਂ, ਜੋ ਵੀ ਪਦਾਰਥ ਆਏਗਾ ਤੇਥੋਂ ਲੁਕੋ ਕੇ ਕੁਝ ਨਹੀਂ ਰੱਖਾਂਗੇ ਤੇ ਸਾਰਿਆਂ ਬਿਹੰਗਮਾਂ ਨਾਲੋਂ ਤੈਨੂੰ ਆਗੂ ਰੱਖਾਂਗੇ, ਤੇਰਾ ਦੁੱਖ ਸੁੱਖ ਅਸੀਂ ਝੱਲਾਂਗੇ। ਇਹ ਬਚਨ ਹੋ ਗਿਆ। ਹੁਣ ਬਾਬਾ ਜੀ ਨੇ ਬਾਵਾ ਸਿੰਘ, ਜਸਵੰਤ ਸਿੰਘ, ਗੁਰਮੁਖ ਸਿੰਘ ਨੂੰ ਵੱਖਰਾ ਕਿਹਾ, ਸਾਡਾ ਇੱਥੋਂ ਜਾਣ ਦਾ ਵਿਚਾਰ ਹੈ, ਕਿਉਂਕਿ ਈਰਖਾ ਦੀ ਅੱਗ ਬਹੁਤ ਧੁਖ ਰਹੀ ਹੈ, ਪਤਾ ਨਹੀਂ ਕਿਸ ਵੇਲੇ ਭੜਕ ਉੱਠੇ। ਬਾਹਰ ਜੰਗਲ ਪਾਣੀ ਵੀ ਜਾਣਾ ਔਖਾ ਹੈ, ਕਿਉਂਕਿ ਆਦਮੀ ਸਿਰ ਲੈਣ ਵਾਸਤੇ ਛੱਡੇ ਹਨ ਤੇ ਈਰਖਾ ਵਿੱਚ ਮਨ ਕਲਪਨਾ ਵਿੱਚ ਰਹਿੰਦਾ ਹੈ। ਸਾਡਾ ਵਿਚਾਰ ਹੈ ਠਾਠ ਨੂੰ ਛੱਡ ਕੇ ਕੁਝ ਚਿਰ ਦੇਹਰਾਦੂਨ ਚਲੇ ਜਾਈਏ। ਜੇ ਉੱਥੇ ਨਾ ਕਿਸੇ ਨੇ ਝੱਲਿਆ ਤਾਂ ਝੋਰੜੀ ਆਪਣੀ ਜ਼ਮੀਨ ਵਿੱਚ ਹੀ ਰਹਾਂਗੇ। ਜੇ ਕਿਸੇ ਨੇ ਸੇਵਾ ਕੀਤੀ ਤਾਂ ਠੀਕ, ਜੇ ਨਾ ਕੀਤੀ ਤਾਂ ਪੰਜ ਛੇ ਆਦਮੀਆਂ ਲਈ ਰੋਟੀ ਜੋਗਾ ਰਾਸ਼ਨ ਆਪਣੀ ਜ਼ਮੀਨ ਵਿੱਚੋਂ ਆ ਜਾਇਆ ਕਰੇਗਾ, ਰਲ ਵੰਡ ਕੇ ਖਾ ਲਿਆ ਕਰਾਂਗੇ। ਜੋ ਬਾਬਾ ਜੀ ਨੇ ਮਰਿਆਦਾ ਦੇ ਪੂਰਨੇ ਪਾ ਕੇ ਦਿੱਤੇ ਹਨ, ਉਹਨਾਂ 'ਤੇ ਚੱਲਣਾ ਹੈ, ਕਿਸੇ ਪਾਸੋਂ ਹੱਥ ਅੱਡ ਕੇ ਮੰਗਣਾ ਨਹੀਂ। ਲੱਕੜਾਂ ਵੇਚ ਕੇ ਗੁਜ਼ਾਰਾ ਕਰ ਲੈਣਾ ਹੈ ਤੇ ਬਾਬਾ ਜੀ ਦੀ ਮਰਿਆਦਾ ਨੂੰ ਕਾਇਮ ਰੱਖਣਾ ਹੈ। ਤੁਹਾਡਾ ਕੀ ਵਿਚਾਰ ਹੈ? ਕਿਉਂਕਿ ਇਹਨਾਂ ਚੌਹਾਂ ਦਾ ਪਹਿਲਾਂ ਤਾਂ ਇਤਨਾ ਪਿਆਰ ਸੀ ਕਿ ਇਕੱਠਾ ਪ੍ਰਸ਼ਾਦ ਪਾਣੀ ਛਕ ਲੈਂਦੇ ਸਨ, ਝੂਠ ਸੁੱਚ ਦਾ ਆਪਸ ਵਿੱਚ ਕੋਈ ਵਿਚਾਰ ਨਹੀਂ ਹੁੰਦਾ ਸੀ। ਡਿਊਟੀ ਵੱਖਰੀ ਵੱਖਰੀ ਸੀ, ਪਰ ਪਿਆਰ ਇਤਨਾ ਸੀ ਕਿ ਵਿੱਚੋਂ ਦੀ ਸੂਈ ਨਹੀਂ ਸੀ ਲੰਘਦੀ। ਇਹ ਤਕਰੀਬਨ ਬਾਬਾ ਜੀ ਪਾਸ ਰਹਿਣ ਵੀ ਇਕੱਠੇ ਲੱਗੇ ਸਨ ਤੇ ਇਹਨਾਂ ਦਾ ਪਿਆਰ ਅਖੀਰ ਤੋੜ ਤੱਕ ਹੀ ਨਿਭਿਆ। ਸੋ ਪਹਿਲਾਂ ਇਹਨਾਂ ਨਾਲ ਵਿਚਾਰ ਹੋਣ ਲੱਗੀ ਤੇ ਬਾਵਾ ਸਿੰਘ ਨੇ ਉੱਤਰ ਦਿੱਤਾ, ਈਸ਼ਰ ਸਿੰਘ, ਮੈਂ ਤਾਂ ਠਾਠ ਨਾਨਕਸਰ ਛੱਡ ਕੇ ਕਿਤੇ ਨਹੀਂ ਜਾਣਾ, ਚਾਹੇ ਮੈਨੂੰ ਕੋਈ ਮਾਰੇ ਤੇ ਚਾਹੇ ਰੱਖੇ, ਚਾਹੇ ਰੋਟੀ ਮਿਲੇ ਤੇ ਚਾਹੇ ਨਾ ਮਿਲੇ। ਬਾਵਾ ਸਿੰਘ ਨਾਲ ਇਹ ਫੈਸਲਾ ਹੋ ਗਿਆ। ਹੁਣ ਜਸਵੰਤ ਸਿੰਘ ਨੂੰ ਪੁੱਛਿਆ, ਤੇਰਾ ਕੀ ਖਿਆਲ ਹੈ? ਉਸ ਨੇ ਕਿਹਾ, ਜੀ ਮੈਂ ਤੁਹਾਡੇ ਨਾਲ ਹਾਂ, ਮੇਰਾ ਜੰਮਣ ਮਰਨ ਤਾਂ ਤੁਹਾਡੇ ਨਾਲ ਹੀ ਰਹੇਗਾ। ਫਿਰ ਦਾਸ ਪਾਸੋਂ ਪੁੱਛਿਆ, ਮੈਂ ਬੇਨਤੀ ਕੀਤੀ, ਜੀ ਮੈਂ ਤਾਂ ਨਾਲ ਰਹਿਣ ਵਾਸਤੇ ਤਿਆਰ ਹਾਂ, ਪਰ ਮੇਰੇ ਨਾਲ ਸਾਧੂ ਸਿੰਘ ਹੈ, ਉਸ ਨੂੰ ਵੀ ਨਾਲ ਰੱਖਣਾ ਪਏਗਾ। ਇਹ ਗੱਲ ਸੁਣ ਕੇ ਬਾਬਾ ਜੀ ਨੇ ਉੱਤਰ ਦਿੱਤਾ, ਗੁਰਮੁਖਾ, ਅਸੀਂ ਸਾਧੂ ਸਿੰਘ ਨੂੰ ਨਾਲ ਨਹੀਂ ਰੱਖਣਾ, ਇਸ ਦਾ ਸੁਭਾਅ ਸਾਡੇ ਨਾਲ ਨਹੀਂ ਰਲਦਾ। ਗੁਰਮੁਖ ਸਿੰਘ ਨੇ ਕਿਹਾ, ਮੇਰਾ ਉਹ ਪੱਗ ਵੱਟ ਭਰਾ ਬਣਿਆ ਹੋਇਆ ਹੈ, ਜੇ ਮੈਂ ਉਸ ਨੂੰ ਛੱਡਦਾ ਹਾਂ ਤਾਂ ਉਹ ਬੁਰਾ ਮਹਿਸੂਸ ਕਰੇਗਾ। ਫਿਰ ਬਾਬਾ ਜੀ ਨੇ ਕਿਹਾ, ਚਲੋ ਕੋਈ ਗੱਲ ਨਹੀਂ, ਅਜੇ ਅਸੀਂ ਥੋੜ੍ਹੇ ਹੀ ਆਦਮੀ ਲੈ ਜਾਣੇ ਹਨ, ਕਿਉਂਕਿ ਕਵੀ ਜੀ ਦਾ ਖਰਚਾ ਹੋਣਾ ਹੈ, ਉਹ ਵੀ ਮਹਿਸੂਸ ਨਾ ਕਰਨ। ਤੁਸੀਂ ਇਉਂ ਕਰੋ, ਸਾਧੂ ਸਿੰਘ ਨੂੰ ਕੋਈ ਗੱਲ ਨਾ ਕਰਨੀ, ਉਹ ਗੁੱਸਾ ਕਰੇਗਾ। ਤੁਸੀਂ ਦੋਨੋਂ ਪਿੰਡ ਚਲੇ ਜਾਓ, ਇੱਕ ਵਾਜਾ ਤੇ ਜੋੜੀ ਮੁੱਲ ਲੈ ਲਓ। ਜੇ ਸਾਨੂੰ ਠਾਠ ਵਿੱਚੋਂ ਸਾਜ਼ ਮਿਲ ਗਏ ਤਾਂ ਠੀਕ, ਜੇ ਨਾ ਮਿਲੇ ਤਾਂ ਤੁਹਾਨੂੰ ਚਿੱਠੀ ਪਾਵਾਂਗੇ, ਤੁਸੀਂ ਲੈ ਆਇਆ ਜੇ।
ਇਹ ਸਾਡੇ ਨਾਲ ਫੈਸਲਾ ਹੋ ਗਿਆ। ਇੰਦਰ ਸਿੰਘ ਬਾਬਾ ਜੀ ਦੇ ਨਾਲ ਤਿਆਰ ਹੋ ਗਿਆ। ਕੁੰਦਨ ਸਿੰਘ ਜੀ ਨੂੰ ਪਤਾ ਲੱਗਿਆ, ਉਹ ਤੇ ਪੂਰਨ ਸਿੰਘ ਦੋਨੋਂ ਆਏ ਤੇ ਕਿਹਾ, ਸਾਨੂੰ ਵੀ ਨਾਲ ਲੈ ਚੱਲੋ। ਬਾਬਾ ਜੀ ਨੇ ਕਿਹਾ, ਇਉਂ ਠਾਠ ਵਿੱਚੋਂ ਬੰਦੇ ਲਿਜਾਣ ਨਾਲ ਨਿੰਦਿਆ ਹੋਵੇਗੀ। ਇਹਨਾਂ ਨੂੰ ਕਿਹਾ, ਜੇ ਤੁਸੀਂ ਸਾਡੇ ਨਾਲ ਜਾਣਾ ਚਾਹੁੰਦੇ ਹੋ ਤਾਂ ਝੋਰੜੀ ਗੁਰਦੁਆਰੇ ਜਾ ਕੇ ਠਹਿਰੋ, ਅਸੀਂ ਆਪੇ ਚਿੱਠੀ ਪਾ ਕੇ ਮੰਗਵਾ ਲਵਾਂਗੇ। ਇਹਨਾਂ ਨੂੰ ਝੋਰੜੀ ਰਹਿਣ ਦਾ ਫੈਸਲਾ ਹੋ ਗਿਆ। ਹੁਣ ਬਾਬਾ ਈਸ਼ਰ ਸਿੰਘ ਜੀ ਨੇ ਵਿਚਾਰ ਕੀਤੀ ਕਿ ਬਾਬਾ ਜੀ ਦੇ ਬਸਤਰ ਨਿਸ਼ਾਨੀ ਭਾਵ ਪੂਜਾ ਕਰਨ ਵਾਸਤੇ ਲੈਣੇ ਹਨ। ਜੇ ਇਹਨਾਂ ਨੂੰ ਪਹਿਲਾਂ ਸਭ ਸੰਭਾਲ ਕੇ ਫਿਰ ਇਹਨਾਂ ਪਾਸੋਂ ਮੰਗਦੇ ਹਾਂ ਤਾਂ ਸ਼ਾਇਦ ਨਾ ਦੇਣ, ਫਿਰ ਕੀ ਕਰਾਂਗੇ? ਜੇ ਚੋਰੀ ਕਰਦੇ ਹਾਂ ਤਦ ਵੀ ਠੀਕ ਨਹੀਂ, ਜੇ ਨਹੀਂ ਲਿਜਾਂਦੇ ਤਾਂ ਦਰਸ਼ਨ ਕਰਨ ਨੂੰ ਜੀਅ ਕਰੇ ਤਾਂ ਕੀ ਕਰਿਆ ਕਰਾਂਗੇ? ਇਸ ਵਿਚਾਰ ਨੂੰ ਮੁੱਖ ਰੱਖ ਕੇ ਫੈਸਲਾ ਕੀਤਾ ਕਿ ਬਸਤਰ ਬਾਬਾ ਜੀ ਦੇ ਹਨ ਤੇ ਸੇਵਾ ਸਾਡੇ ਪਾਸ ਹੈ, ਫਿਰ ਪੁੱਛਣਾ ਹੈ ਤਾਂ ਬਾਬਾ ਜੀ ਨੂੰ ਪੁੱਛਣਾ ਹੈ, ਹੋਰ ਕਿਹਦੇ ਪਾਸੋਂ ਪੁੱਛਣਾ ਹੈ। ਇਸ ਵਿਚਾਰ ਅਨੁਸਾਰ ਬਾਬਾ ਜੀ ਅੱਗੇ ਅਰਦਾਸ ਕੀਤੀ, ਚਿੱਠੀਆਂ ਪਾਈਆਂ, ਹੁਕਮਨਾਮਾ ਲਿਆ। ਹੁਕਮਨਾਮਾ ਇਹ ਆਇਆ: ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਇਹ ਹੁਕਮਨਾਮਾ ਆਇਆ ਤੇ ਚਿੱਠੀ ਵੀ ਨਿਕਲ ਆਈ। ਹੁਣ ਬੇਫਿਕਰ ਹੋ ਕੇ ਜੋ ਚਾਹੀਦੇ ਸਨ ਉਹ ਰੱਖ ਲਿੱਤੇ ਅਤੇ ਸਮਾਂ ਵਿਚਾਰ ਕੇ ਮਾਸਟਰ ਈਸ਼ਰ ਸਿੰਘ ਜੀ ਕਾਲਕਾਂ ਵਾਲੇ ਦੇ ਰਾਹੀਂ ਜਗਰਾਉਂ ਵਿੱਚ ਸੋਹਣ ਸਿੰਘ ਦਰਜੀ ਦੇ ਘਰ ਭੇਜੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।